ਵੱਡੀ ਖਬਰ ਪੰਜਾਬ ਦੇ ਵਿੱਚੋਂ ਸਾਹਮਣੇ ਆ ਰਹੀ ਦੱਸਦੀ ਹੈ ਕਿ ਜੰਗ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਹੈ ਇਸ ਮਿਸ਼ਨ ਦੇ ਤਹਿਤ ਨਸ਼ਾ ਤਸਕਰਾਂ ਦੇ ਜਿਹੜੇ ਘਰ ਨੇ ਉਹ ਢਾਏ ਜਾ ਰਹੇ ਨੇ ਲਗਾਤਾਰ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਇੱਕ ਵੱਡੀ ਖਬਰ ਦੱਸਦੀ ਹੈ ਕਿ ਸਾਹਮਣੇ ਆ ਰਹੀ ਹੈ ਕਿ ਪਿਛਲੇ ਦਿਨੀ ਐਤਵਾਰ ਨੂੰ ਮੀਂਹ ਵਰ ਰਿਹਾ ਸੀ ਲਗਾਤਾਰ ਭਾਰੀ ਮੀਂਹ ਪੈ ਰਿਹਾ ਸੀ ਕਾਦੀਆਂ ਦੇ ਵਿੱਚ ਤਾਂ ਇੱਕ ਘਰ ਦੇ ਉੱਪਰ ਪੁਲਿਸ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਵਰਦੇ ਮੀਂਹ ਦੇ ਵਿੱਚ ਇੱਕ ਘਰ ਨੂੰ ਢਾਇਆ ਗਿਆ ਦੱਸਦੀ ਹੈ ਕਿ ਨਸਾਤ ਅਸਕਰ ਦੇ ਉੱਪਰ 6 ਪਰਚੇ ਦਰਜ ਦੱਸੇ ਜਾ ਰਹੇ ਨੇ ਦੱਸ ਦਈਏ ਕਿ ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਇਸ ਉੱਪਰ 6 ਪਰਚੇ ਦਰਜ ਨੇ ਜਿਸ ਨੂੰ ਲੈ ਕੇ ਇਸ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਤਾਂ ਦੱਸ ਦਈਏ ਘਰ ਦੇ ਅੰਦਰ ਔਰਤਾਂ ਜਿਹੜੀਆਂ ਮਜੂਰ ਸਨ ਉਹਨਾਂ ਵੱਲੋਂ ਲਗਾਤਾਰ ਮਿੰਤਾ ਵੀ ਕੀਤੇ ਗਏ ਤਰਲੇ ਵੀ ਕੀਤੇ ਗਏ ਪਰ ਪ੍ਰਸ਼ਾਸਨ ਨੇ ਕਿਆ ਬੁਲਸ ਨੇ ਕਿਆ ਕਿ ਜੋ ਬੰਦੀ ਕਾਰਵਾਈ ਹੈ ਉਹ ਜਰੂਰ ਕੀਤੀ ਜਾਏਗੀ ਕਿਸੇ ਨੂੰ ਬਖਸ਼ਾ ਨਹੀਂ ਜਾਏਗਾ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਜੇਕਰ ਕੋਈ ਨਸ਼ਾ ਤਸਕਰ ਇਸ ਤਰ੍ਹਾਂ ਦਾ ਕੋਈ ਕਦਮ ਚੱਕਦਾ ਹੈ ਤਾਂ ਅਸੀਂ ਉਸ ਦੀ ਜਿਹੜੀ ਪ੍ਰਾਪਰਟੀ ਹੈ ਉਸ ਨੂੰ ਸੀਜ਼ ਵੀ ਕਰਾਂਗੇ ਟਹਟੇ ਦੀ ਵੀ ਕਰਾਂਗੇ ਤੇ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਨੂੰ ਅਹਿਮ ਭੂਮਿਕਾ ਜਿਹੜੀ ਹੈ ਉਹ ਨਿਭਾਈ ਜਾ ਰਹੀ ਹੈ ਜ ਇਹ ਜਿਹੜਾ ਏਰੀਆ ਜਿੱਥੇ ਅਸੀਂ ਸਾਰੇ ਖੜੇ ਨੇ ਇਹ ਬਾਲਮਿਕੀ ਮੋਹੱਲਾ ਹੈ ਕਾਦੀਆਂ ਦਾ ਤਾਂ ਇਹਦੇ ਵਿੱਚ ਇੱਕ ਨਵਸ਼ਰਨ ਨਾਮ ਦਾ ਇੱਕ ਵਿਅਕਤੀ ਹੈ ਜਿਹੜਾ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਇਸ ਵੇਲੇ ਅਮਰਸਰ ਜੇਲ੍ਹ ਦੇ ਵਿੱਚ ਹੈਗਾ ਤਾਂ ਇਹਨੇ ਜਿਹੜੀ ਆਪਣੀ ਜਿਹੜੀ ਕੋਠੀ ਪਾਈ ਹੈ ਇਹ ਗਵਰਨਮੈਂਟ ਲੈਂਡ ਹੈ ਤਾਂ ਇਹਨੂੰ ਪਹਿਲਾਂ ਵੀ ਸਿਵਲ ਪ੍ਰਸ਼ਾਸਨ ਵੱਲੋਂ ਕਾਫੀ ਨੋਟਿਸ ਜਿਸ਼ ਇਸ਼ੂ ਹੋਏ ਸੀਗੇ ਕਿ ਇਹਨੂੰ ਸੈਲਫ ਡਿਮੋਲਿਸ਼ਨ ਕਰਨ ਲਈ ਬਟ ਉਹ ਇਹਨਾਂ ਨੇ ਕੁਝ ਕੀਤਾ ਨਹੀਂ ਤਾਂ ਫਿਰ ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਲਿਖ ਕੇ ਆਇਆ ਸੀਗਾ ਕਿ ਇਹਨੂੰ ਡਿਮੋਲਿਸ਼ ਕਰਨ ਲਈ ਸਾਨੂੰ ਪੁਲਿਸ ਸੁਰੱਖਿਆ ਦਿੱਤੀ ਜਾਵੇ ਤਾਂ ਉਸ ਚੀਜ਼ ਦੀ ਕੰਪਲਾਈਂਸ ਕਰਦੇ ਹੋਏ ਅੱਜ ਡਿਸਟ੍ਰਿਕਟ ਪੁਲਿਸ ਬਟਾਲਾ ਵੱਲੋਂ ਇੱਥੇ ਆਪਣੀ ਜਿਹੜੀ ਟੀਮਸ ਹੈ ਉਹ ਤਾਇਨਾਤ ਕੀਤੀਆਂ ਗਈਆਂ ਹੈਗੀਆਂ ਤਾਂ ਅਸੀਂ ਇਹ ਇਹਨਾਂ ਦੀ ਨਿਗਰਾਨੀ ਹੈ ਇੱਥੇ ਇਹ ਡਿਮੋਲਿਸ਼ ਕਰਨ ਜਾ ਰਹੇ ਨੇ ਜਿਸੇ ਤੁਸੀਂ ਦੇਖ ਸਕਦੇ ਹੋ ਕਿ ਬਿਲਡੋਜ਼ਰ ਚੱਲ ਪਏ ਨੇ ਤਾਂ ਇਹ ਜਿਹੜਾ ਬੰਦਾ ਹੈ ਇਹ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਇਹਦੇ ਪਰ ਖلاف 6 ਮੁਕਦਮੇ ਦਰਜ ਹੋ ਗਏ ਨੇ ਉਹਦੇ ਚ 4 ਮੁਕਦਮੇ ਐਨਡੀਪੀਐਸ ਦੇ ਹੈਗੇ 2 ਆਰਮਜ਼ ਐਕਟ ਦੇ ਹੈਗੇ ਨੇ ਤਾਂ ਜਿਹੜੇ ਐਨਡੀਪੀਐਸ ਵਾਲੇ ਮੁਕਦਮੇ ਹੈ ਉਹਦੇ ਚ ਇੰਟਰਮੀਡੀਏਟ ਕੁਆਂਟੀਟੀ ਵਾਲੇ ਵੀ ਹੈ ਐਂਡ ਕਮਰਸ਼ੀਅਲ ਕੁਆਂਟੀਟੀ ਵਾਲੇ ਪਰਚੇ ਵੀ ਇਹਦੇ ਤੇ ਦਰਜ ਹੈਗੇ ਨੇ ਤਾਂ ਇਹਨੇ ਜਿਹੜੀ ਉਸਾਰੀ ਕੀਤੀ ਹੈ ਸਰਕਾਰੀ ਜ਼ਮੀਨ ਹੈ ਔਰ ਜਿਹੜਾ ਇਹ ਘਰ ਬਣਾਇਆ ਹੈ ਇਹ ਮਤਲਬ ਜਿਹੜੀ ਰਕਮ ਗਲਤ ਤਰੀਕੇ ਨਾਲ ਇਹਨੇ ਹਾਸਲ ਕੀਤੀ ਹੈ ਨਸ਼ਾ ਤਸਕਰੀ ਕਰਕੇ ਉਹਦੇ ਨਾਲ ਉਹ ਬਣਾਈ ਹੈ ਤਾਂ ਇਹਦਾ ਇਹ ਅੱਜ ਘਰ ਪ੍ਰਸ਼ਾਸਨ ਡਿਮੋਲਿਸ਼ ਕਰ ਰਹੀ ਹੈ ਫਾਲੋਇੰਗ ਦ ਡਿਊ ਪ੍ਰੋਸੀਜਰ ਤਾਂ ਇਸ ਤੋਂ ਇਲਾਵਾ ਅਸੀਂ ਬਟਾਲੇ ਦੇ ਵਿੱਚ ਪੁਲਿਸ ਕਾਫੀ ਸਖਰੀ ਹੈਗੀ ਹੈ ਨਸ਼ਾ ਤਸਕਰਾਂ ਦੇ ਖਿਲਾਫ ਪੈਡਲਰਸ ਦੇ ਖਿਲਾਫ ਤਾਂ ਇਹਦੇ ਵਿੱਚ ਪਹਿਲਾ ਹੀ ਕਰੀਬਨ 250 ਜਿਹੜੇ ਬੰਦੇ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਨੇ ਪਿਛਲੇ 2 ਮਹੀਨਿਆਂ ਦੇ ਵਿੱਚ ਤਾਂ ਤੁਹਾਡੇ ਰਾਹੀਂ ਮੈਂ ਮੈਸੇਜ ਵੀ ਸਾਰਿਆਂ ਨੂੰ ਦਿਨਾ ਚਾਹਨਾ ਕਿ ਜਿਹੜਾ ਵੀ ਕੋਈ ਬੰਦਾ ਇਹਦੇ ਵਿੱਚ ਇਨਵੋਲ ਹੋ ਹੈਗਾ ਤਾਂ ਉਹਦੇ ਤੇ ਉਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਡਿਮੋਲਿਸ਼ ਅਸੀਂ ਜਿਹੜਾ ਸਿਵਲ ਲਾਈਨ ਏਰੀਆ ਬਟਾਲੇ ਦਾ ਉੱਥੇ ਵੀ ਡਿਮੋਲਿਸ਼ਨ ਕੀਤੀਆਂ ਹੈਗੀਆਂ ਕੁਝ ਸਾਡੀਆਂ ਇਨ ਪ੍ਰੋਸੈਸ ਚੱਲਦੀਆਂ ਹੈ ਕਿਤੇ ਕੋਈ ਕੋਰਟ ਦਾ ਸਟੇ ਵੀ ਹੈਗਾ ਸੋ that is in process ਤਾਂ ਇਸੇ ਜ਼ਿਲ੍ਹੇ ਦੇ ਵਿੱਚ ਇਸੇ ਸੈਕੰਡ ਕਰ ਰਹੇ ਨੇ ਇਸ ਤੋਂ ਬਾਅਦ ਇੱਕ ਫਟੇਗੜ ਚੂੜੀਆਂ ਦਾ ਵੀ ਸਾਨੂੰ ਇੱਕ ਆਇਆ ਹੈ ਇੰਟੀਮੇਸ਼ਨ ਤੋਂ ਅਸੀਂ ਉਹ ਵੀ ਕਰਾਂਗੇ ਇਸ ਤੋਂ ਇਲਾਵਾ ਵੀ ਜਿਹੜੀ ਕੰਪੀਟੈਂਟ ਅਥਾਰਟੀ ਦਿੱਲੀ ਦੀ ਹੈ ਤਾਂ ਉਹਦੇ ਥਰੂ ਅਸੀਂ ਕਰੀਬਨ 52 ਪ੍ਰਾਪਰਟੀਆਂ ਫ੍ਰੀਜ਼ ਕਰਾਈ ਹੈ ਜਨਦੀ ਲਾਗਤ ਕਰੀਬਨ ਆਈ ਹੈ 28 ਕਰੋੜ ਦਾ ਜਿਹੜਾ ਰਕਮ ਵੈਲੂਏਸ਼ਨ ਹੈ ਜੀ ਬਿਲਕੁਲ ਸਪਸ਼ਟ ਹੈ ਦੇਖੋ ਇਹ ਜਿਹੜਾ ਬੰਦਾ ਹੈ ਤੁਹਾਡੇ ਸਾਹਮਣੇ ਹੈ ਇਹ ਆਪ ਤਾਂ ਜੇਲ੍ਹ ਦੇ ਵਿੱਚ ਹੈ ਤੇ ਇਹਨੇ ਜਿੰਨਾ ਵੀ ਉਹ ਨਸ਼ਾ ਤਸਕਰੀ ਕਰਕੇ ਜੋ ਵੀ ਕਮਾਇਆ ਸੀਗਾ ਬਣਾਇਆ ਸੀਗਾ ਉਹਨੂੰ ਅੱਜ ਡਿਮਾਲਿਸ਼ ਕੀਤਾ ਜਾ ਰਿਹਾ ਹੈ ਤਾਂ ਇਸ ਚੀਜ਼ ਦੇ ਵਿੱਚ ਕੋਈ ਕੁਝ ਚੀਜ਼ ਹਾਸਲ ਨਹੀਂ ਹੈ ਬਸ ਜੇਲ੍ਹ ਹੀ ਠਿਕਾਣਾ ਹੈ ਤਾਂ ਜ਼ਿੰਦਗੀ ਆਪਣੀ ਤਾਂ ਇਹ ਬਰਬਾਦ ਕਰ ਹੀ ਰੇ ਬਾਕੀ ਜਿਹੜੇ ਸਮਾਜ ਦੇ ਸਮਾਜ ਦੇ ਵਿੱਚ ਨਿੱਕੇ ਮੁੰਡੇ ਹੁੰਦੇ ਹੈ ਉਹਨਾਂ ਨੂੰ ਵੀ ਖਰਾਬ ਕਰਦੇ ਹੈ ਤਾਂ ਇਹ ਸਰਕਾਰ ਨੂੰ ਪ੍ਰਸ਼ਾਸਨ ਨੂੰ ਬਿਲਕੁਲ ਬਰਦਾਸ਼ਤ ਨਹੀਂ ਹੈ ਤਾਂ ਇੱਕ ਲੋਕ ਲਹਿਰ ਬਣ ਗਈ ਹੈ ਲੋਕ ਸਾਡੇ ਨਾਲ ਜੁੜ ਰਹੇ ਨੇ ਟਿਪਸ ਦੇ ਰਹੇ ਨੇ ਤਾਂ ਟਿਪਸ ਦੇ ਉੱਤੇ ਹੀ ਕਰੀਬਨ ਬਟਾਲਾ ਪੁਲਿਸ ਨੇ ਪਿਛਲੇ ਮਹੀਨੇ ਦੇ ਵਿੱਚ ਕਰੀਬਨ 20 ਤੋਂ ਉੱਤੇ ਪਰਚੇ ਦਰਜ ਕੀਤੇ ਨੇ ਜਿਹੜੀ ਇਨਪੁਟ ਟੋਟਲੀ ਲੁਕਾਂ ਦੀ ਹੈਗੀ ਤਾਂ ਉਸ ਚੀਜ਼ ਨੂੰ ਵੀ ਸੀ ਐਪਰੀਸ਼ੀਏਟ ਕਰ ਰਹੇ ਨੇ ਲੋਕੀ ਆ ਰਹੇ ਨੇ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ ਉਹ ਸਾਰੇ ਆਜ਼ਾਦ ਸੁਲੇ ਆ ਰਹੇ ਇਹਦੇ ਵਿੱਚ ਇਹ ਅੱਜ ਦਾ ਡਿਸੀਜਨ ਨਹੀਂ ਹੈ ਇਹ ਆਈ ਥਿੰਕ ਨਵੰਬਰ ਡਿਸੰਬਰ ਦਾ ਪ੍ਰੋਸੈਸ ਚੱਲ ਰਹਾ ਹੈ ਜਿਹੜਾ ਡਿਊ ਪ੍ਰੋਸੀਜਰ ਹੁੰਦਾ ਹੈ ਕਾਨੂੰਨ ਦੇ ਮੁਤਾਬਿਕ ਉਹਨੂੰ ਫਾਲੋ ਕਰਕੇ ਇਹ ਹੋਇਆ ਹੈ ਇਹ ਡਿਸੀਜਨ ਉਸ ਤੋਂ ਬਾਅਦ ਹੀ ਲਿਆ ਗਿਆ ਇਹਨਾਂ ਨੂੰ ਆਪਰਚੂਨਿਟੀ ਦਿੱਤੀ ਗਈ ਇਹ ਐਸ ਡੀ ਐਮ ਦੇ ਕੋਰਟ ਦੇ ਵਿੱਚ ਵੀ ਕੇਸ ਲੱਗਾ ਉੱਥੇ ਵੀ ਇਹਨਾਂ ਨੂੰ ਕੋਈ ਰਾਇਤ ਫਿਰ ਨਹੀਂ ਮਿਲੀ ਕਿਉਂਕਿ ਇਹ ਗਲਤ ਤਰੀਕੇ ਨਾਲ ਇਹਨੇ ਬਣਾਇਆ ਸੀਗਾ इवन ਜਿਹੜਾ ਜਿੱਥੇ ਕੀਤਾ ਹੈ ਇਹ ਸਰਕਾਰ ਦੀ ਜਗ੍ਹਾ ਹੈ ਨਗਰ ਕੌਂਸਲ ਕਾਦੀਆਂ ਵੱਲੋਂ ਇਹ ਸਾਡੇ ਪੁਰਾਣੀ ਮੁਲਾਜ਼ਮ ਰਹੇ ਸ੍ਰੀ ਚੰਦ ਸਫਾਈ ਸੇਵਕ ਦਾ ਘਰ ਜਿਹੜਾ ਆ ਉਹ ਸਰਕਾਰੀ ਜਗ੍ਹਾ ਤੇ ਬਣਿਆ ਸੀਗਾ ਅਸੀਂ ਇਹਨਾਂ ਨੂੰ ਨੋਟਿਸ ਵੀ ਦੇ ਕੇ آگਾ ਕੀਤਾ ਕਿ ਆਪਣੇ ਪੱਦਰ ਤੇ ਹੀ ਘਰਾਲੀ ਜਾਵੇ ਪਰ ਉਹਨਾਂ ਨੇ ਮਲਬੀ ਇਹ ਦਿੱਤੀ ਕੋਈ ਗੌਰ ਨਹੀਂ ਕੀਤਾ ਇਸ ਤੋਂ ਬਾਅਦ ਅਸੀਂ ਪਬਲਿਕ ਪ੍ਰੀਮਿਸਸ ਐਕਟ ਦੇ ਤਹਿਤ ਮਾਨਯੋਗ ਐਸਡੀਐਮ ਦੀ ਕੋਰਟ ਦੇ ਵਿੱਚ ਵੀ ਇਹ ਕੇਸ ਲਾਇਆ ਸੀਗਾ ਉਹਦੇ ਵਿੱਚ ਵੀ ਇਹ ਆਪਣੀ ਮਾਲਕੀ ਦਾ ਸਬੂਤ ਨਹੀਂ ਦੇ ਸਕੇ ਜਿਸ ਕਰਕੇ ਇਹ ਜਿਹੜੇ ਆਰਡਰ ਆ ਨਗਰ ਕੌਂਸਲ ਕਾਦੀਆਂ ਦੇ ਹੱਕ ਵਿੱਚ ਹੋਏ ਨੇ ਕਿ ਇਹਦਾ ਕਬਜ਼ਾ ਲਿਆ ਲਿਆ ਜਾਵੇ ਜੀ ਸਰ ਕੇ ਆਰਡਰ ਲੈ ਕੇ ਸਾਨੂੰ ਮਖਾਇਆ ਉਹਨਾਂ ਨੇ ਉਹ ਇਹਦੇ ਇਸ ਕੇਸ ਨਾਲ ਰਿਲੇਟਡ ਨਹੀਂ ਆ ਉਹ ਲੱਗ ਕੇ ਸਰ ਕੋਈ ਇਹਦੇ ਸਵੰਚੇ ਨਗਰ ਕੌਂਸਲ ਨੂੰ ਨਹੀਂ ਇਹਦੇ ਸਵੰਚੇ ਐ ਐਸਐਸਪੀ ਸਾਹਿਬ ਗੁਰਦਾਸਪੁਰ ਜਾਂ ਡੀਐਸਪੀ ਸਾਹਿਬ ਸ਼੍ਰੀ ਹਰਗਵੰਦਪੁਰ ਇਹਦਾ ਜਵਾਬ ਦੇ ਸਕਦੇ ਆ ਲਾਗਤ ਦਾ ਪਤਾ ਜੀ ਮਾਤਾ ਜੀ ਕਹਿੰਦੇ ਕਿ ਕਿੰਨੀ ਲਾਗਤ ਆ ਇਹ ਕੋਈ ਤਿੰਨ ਕ ਕਨਾਲਾਂ ਜਗ੍ਹਾ ਵਾ ਉਹਦੇ ਵਿੱਚ ਇੱਕ ਹੀ ਹਿੱਸੇ ਚ ਘਰ ਬਣਿਆ ਆ ਬਾਕੀ ਜਗ੍ਹਾ ਸਾਰੀ ਵਲੀ ਗਈ ਆ ਔਰ ਇੱਥੇ ਅਸੀਂ ਬੱਸ ਸਟੈਂਡ ਬਣਾਉਣ ਦੀ ਪ੍ਰਪੋਜ਼ਲ ਸੀਗੀ ਨਗਰ ਕੌਂਸਲ ਕਾਦੀਆਂ ਦੀ ਉਹ ਅਜੇ ਮਤਲਬ ਕਿ ਅੰਡਰ ਪ੍ਰਪੋਜ਼ ਆ ਇਸ ਕਰਕੇ ਇਹਦੀ ਜਿਹੜੀ ਕੀਮਤ ਆ ਉਹ ਲਗਭਗ ਜਿਹੜੀ ਅਸੀਂ ਅਸੈਸ ਕਰਦੇ ਆ ਉਹ ਕੋਈ 50 ਲੱਖ ਦੇ ਕਰੀਬ ਹੈ ਜਿਹੜੀ ਨਗਰ ਕੌਂਸਲ ਦੀ ਕਾਰਵਾਈ ਆ ਉਹ ਸਰਕਾਰੀ ਜਗ੍ਹਾ ਤੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਵਾ ਉਹਦੇ ਸਬੰਧ ਚੋਂ